ਪੰਜਾਬ ਤੋਂ B J P ਦੇ ਲੀਡਰ ਹਰਜੀਤ ਸਿੰਘ ਗਰੇਵਾਲ ਹੁਣ ਆਪਣੇ ਬਿਆਨ ਤੀਵਰਤਾ ਦੇ ਨਾਲ ਦਿੰਦੇ ਨਜ਼ਰ ਆ ਰਹੇ ਨੇ। ਆਏ ਦਿਨ ਉਹਨਾਂ ਦੇ ਬਿਆਨ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਸਾਹਮਣੇ ਆ ਰਹੇ ਨੇ ਔਰ ਦੁਬਾਰਾ ਇੱਕ ਬਿਆਨ ਹਰਜੀਤ ਗਰੇਵਾਲ ਦਾ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਸਾਹਮਣੇ ਆਇਆ ਔਰ ਖਾਸ ਕਰਕੇ ਇਸ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਬਾਰੇ ਵੱਡੀ ਗੱਲ ਹਰਜੀਤ ਗਰੇਵਾਲ ਕਰ ਗਏ। ਦਰਅਸਲ ਹਰਜੀਤ ਸਿੰਘ ਗਰੇਵਾਲ ਨੇ ਸਿੱਧਾ ਨਿਸ਼ਾਨਾ ਸਾਧਿਆ ਕਿ ਸੁਖਬੀਰ ਸਿੰਘ ਬਾਦਲ ਦੀ ਮੱਤ ਮਾਰੀ ਗਈ ਹੈ। ਉਹ ਕਹਿੰਦੇ ਨੇ ਕਿ ਰੱਬ ਜਦ ਮਾਰ ਮਾਰਦਾ ਹੈ ਤੇ ਡਾਂਗ ਜਾਂ ਸੋਟਾ ਨਹੀਂ ਮਾਰਦਾ, ਉਹ ਬੰਦੇ ਦੀ ਮੱਤ ਮਾਰਦਾ ਹੈ। ਤੇ ਹਰਜੀਤ ਗਰੇਵਾਲ ਵੀ ਇਹੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਮੱਤ ਮਾਰੀ ਗਈ ਹੈ ਔਰ ਹਾਲ ਹੀ ਦੇ ਵਿੱਚ ਵਾਪਰੇ ਸਾਰੇ ਸਮੀਕਰਨ ਦੇ ਉੱਤੇ ਸਵਾਲ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ sgpc ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ ਬਾਦਲ ਪਰਿਵਾਰ ਦੀ ਨਿੱਜੀ ਜਾਗੀਰ ਬਣ ਕੇ ਰਹਿ ਗਈ ਹੈ। ਇੱਕ ਵੱਡਾ ਇਲਜ਼ਾਮ ਹੈ, ਪਰ ਇਹ ਇਲਜ਼ਾਮ ਪਹਿਲਾਂ ਵੀ ਵਕਤ ਤੋਂ ਵਕਤ ਲੱਗਦਾ ਰਿਹਾ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਇਹੋ ਜਿਹਾ ਇਲਜ਼ਾਮ ਲੱਗੇ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉੱਤੇ ਇਦਾਂ ਦੇ ਇਲਜ਼ਾਮ ਲੱਗਣ ਤਾਂ ਜ਼ਰੂਰ ਸਵਾਲ ਖੜੇ ਹੁੰਦੇ ਨੇ। ਪਰ ਲੰਘੇ ਦਿਨਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਇਹ ਹੁਕਮ ਸੁਣਾ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇਗਾ। ਪਰ ਹੁਣ ਗੱਲ ਇਹ ਹੈ, ਸਵਾਲ ਇਹ ਉੱਠ ਰਿਹਾ ਕਿ ਕੀ ਇਹ ਸਾਰਾ ਇੱਕ ਪਲਾਨ ਦਾ ਹਿੱਸਾ ਹੈ? ਹਰਜੀਤ ਗਰੇਵਾਲ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਜੇ ਇਸ ਤਰ੍ਹਾਂ ਦੀ ਗੱਲ ਹੈ, ਜੇ ਇਹ ਪਲਾਨ ਦਾ ਹਿੱਸਾ ਹੈ, ਤਾਂ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਬਹੁਤ ਹੀ ਗਲਤ ਗੱਲ ਹੈ। ਖੈਰ, ਇਸ ਦੇ ਨਾਲ ਨਾਲ ਹੀ congress ਪਾਰਟੀ ਦੇ ਉੱਤੇ ਵੀ ਵਾਧੇ ਨਜ਼ਰ ਆਏ ਹਰਜੀਤ ਸਿੰਘ ਗਰੇਵਾਲ। ਹਾਲ ਹੀ ਦੇ ਵਿੱਚ ਟਾਈਟਲਰ ਨੂੰ ਲੈ ਕੇ ਜਿਹੜਾ ਫੈਸਲਾ ਸੁਣਾਇਆ ਗਿਆ, ਉਸ ਤੋਂ ਬਾਅਦ ਹਰਜੀਤ ਸਿੰਘ ਗਰੇਵਾਲ ਦਾ ਇਹ ਦਾਅਵਾ ਆ ਕਿ ਜਦੋਂ ਸਿੱਖ ਨਸਲਕੁਸ਼ੀ ਹੋਈ ਸੀ, ਉਸ ਵੇਲੇ ਵੀ congress ਪਾਰਟੀ ਦੇ ਬਿਆਨ ਕੁਝ ਅਲੱਗਾ ਰਹੇ ਨੇ। ਜਿਹੜੇ ਜਿਹੜੇ ਲੋਕ ਉਸ ਦੇ ਵਿੱਚ ਸ਼ੁਮਾਰ ਸਨ, ਜਿਹੜੇ ਜਿਹੜੇ ਲੋਕ ਉਸ ਦੇ ਵਿੱਚ ਸ਼ਾਮਿਲ ਸਨ, congress ਪਾਰਟੀ ਨੇ ਉਹਨਾਂ ਨੂੰ ਲੀਡਰਸ਼ਿਪ ਦਿੱਤੀ ਹੈ, congress ਪਾਰਟੀ ਨੇ ਉਹਨਾਂ ਨੂੰ ਉੱਚੇ ਅਹੁਦੇ ਦਿੱਤੇ ਨੇ। ਕਹਿੰਦੇ ਕਿ ਦੇਸ਼ ਦੇ ਰਾਸ਼ਟਰਪਤੀ, ਦੇਸ਼ ਦੇ ਪ੍ਰਧਾਨ ਮੰਤਰੀ ਸਿੱਖ ਰਹਿ ਚੁੱਕੇ ਨੇ, ਪਰ ਇਸ ਦੇ ਬਾਵਜੂਦ ਉਸ ਸਮੇਂ ਤੋਂ ਬਾਅਦ ਜੋ ਕੁਝ ਵਾਪਰਿਆ ਉਹਦੇ ਮੁਤਾਲਕ ਕੁਝ ਵੀ ਨਹੀਂ ਕੀਤਾ ਗਿਆ, ਜੋ ਕਿ ਹੁਣ B J P ਸਰਕਾਰ ਵੇਲੇ ਹੋਇਆ। ਵੱਡਾ ਇਲਜ਼ਾਮ congress ਪਾਰਟੀ ਦੇ ਉੱਤੇ ਲਗਾਇਆ ਕਿਉਂਕਿ congress ਦੀ ਸਰਕਾਰ ਲੰਮੇ ਸਮੇਂ ਰਹੀ ਹੈ ਔਰ ਸਿੱਖ ਨਸਲਕੁਸ਼ੀ ਜਦੋਂ ਹੋਈ ਹੈ, ਉਸ ਤੋਂ ਬਾਅਦ congress ਇੱਕ ਖਾਸੇ ਸਮੇਂ ਤੱਕ ਭਾਰਤ ਦੇ ਉੱਤੇ ਰਾਜ ਕਰਦੀ ਰਹੀ ਹੈ। ਪਰ ਇਸ ਦੇ ਬਾਵਜੂਦ ਹਰਜੀਤ ਗਰੇਵਾਲ ਕਹਿੰਦੇ ਨੇ ਕਿ congress ਸਰਕਾਰ ਨੇ, ਭਾਵੇਂ ਉਹਦੇ ਵਿੱਚ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਸਿੱਖ ਰਹਿ ਚੁੱਕੇ ਨੇ, ਇਸ ਦੇ ਬਾਵਜੂਦ congress ਪਾਰਟੀ ਜਿਹੜੀ ਹੈ ਉਸ ਨੇ ਕੁਝ ਵੀ ਇਸ ਮੁਤਾਲਕ ਨਹੀਂ ਕੀਤਾ। ਸਿੱਖਾਂ ਨੇ, ਆਪਣੇ ਸਿੱਖਾਂ ਨੇ ਆਪਣੇ ਸਿੱਖਾਂ ਵਾਸਤੇ ਕੁਝ ਨਹੀਂ ਕੀਤਾ, ਜਦਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜ਼ਰੂਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰੇਨ ਦੇ ਵਿੱਚ, ਉਹਨਾਂ ਦੇ ਰਾਜ ਦੇ ਵਿੱਚ ਜ਼ਰੂਰ ਇਹ ਕਾਰਵਾਈਆਂ ਜਿਹੜੀਆਂ ਨੇ ਉਹ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ। ਖੈਰ, ਇਸ ਮਾਮਲੇ ਨੂੰ ਲੈ ਕੇ ਇੱਕ ਵੱਖਰੇ ਪੱਧਰ ਦੇ ਉੱਤੇ ਡਿਸਕਸ਼ਨ ਹੋਣੀ ਜ਼ਰੂਰੀ ਹੈ, ਬਣਦੀ ਵੀ ਹੈ, ਲਾਜ਼ਮੀ ਵੀ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਿੱਧਾ ਹੀ ਕਹਿ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਮੱਤ ਮਾਰੀ ਗਈ ਹੈ। ਖੈਰ, ਤੁਹਾਨੂੰ ਕੀ ਲੱਗਦਾ ਹਰਜੀਤ ਗਰੇਵਾਲ ਦੀਆਂ ਗੱਲਾਂ ਤੋਂ, ਸਹੀ ਨੇ ਕਿ ਗਲਤ? ਆਪਣੇ ਜਵਾਬ ਕਮੈਂਟਸ 'ਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।